ਹਾਂਜੀ, ਕਿਵੇਂ ਸਾਰੇ? I hope ਠੀਕ ਹੋਵੋਗੇ, ਵਧੀਆ ਚਾਹੀਦੇ ਹੋ ਜੀ। ਅੱਜ ਆਪਾਂ ਟੌਪਿਕ ਲੈ ਕੇ ਆਏ ਆਂਗੇ, ਜਦੋਂ ਆਪਾਂ ਕਈ ਵਾਰੀ ਕੱਪੜੇ ਵਗੈਰਾ ਕਟਿੰਗ ਕਰਦੇ ਆਂ ਜਾਂ ਸਟਿਚ ਕਰਦੇ ਆਂਗੇ, ਆਪਾਂ ਤੋਂ ਕੈਂਚੀ ਦਾ ਟੱਕ ਲੱਗ ਜਾਂਦਾ ਤੇ ਕੱਟ ਜਿਹਾ ਪੈ ਜਾਂਦਾ ਕਾਫੀ ਵੱਡਾ, ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਅੱਗੇ ਤਾਂ ਰਫੂ ਵਗੈਰਾ ਕਰ ਲੈਂਦੇ ਸੀ, ਪਰ ਅੱਜ ਕੱਲ੍ਹ ਜੇਕਰ ਰਫੂ ਸਾਡੇ ਕੋਲ ਨਾ ਉਪਲਬਧ ਹੋਵੇ ਮਸ਼ੀਨ, ਤਾਂ ਸਾਨੂੰ ਸੌਖੇ ਤਰੀਕਾ ਵੀ ਹੈਗਾ ਅੱਜ ਕੱਲ੍ਹ। ਆਜੋ ਹੁਣ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ ਅੱਜ ਆਪਣਾ ਸੌਖਾ ਤਰੀਕਾ। ਇਹ ਵੀ ਇੱਕ ਨਿਊ ਟ੍ਰਿਕ ਹੈ ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਇਹ ਹੈਗੀ ਰਿਵਰਸੀਬਲ ਟੇਪ। ਹਾਂਜੀ, ਇਹ ਮਤਲਬ ਕਿ ਜਦੋਂ ਅਸੀਂ ਕੋਈ ਵੀ ਸੂਟ ਸਟਿਚ ਕਰਨਾ ਹੁੰਦਾ, ਜਿਸੇ ਬਰਬਰੀ ਵਗੈਰਾ, ਸਿਲਕ, ਸ਼ਿਫੋਨ, ਕੋਈ ਵੀ ਕੱਪੜਾ ਜਿਹੜਾ ਜ਼ਿਆਦਾ ਕਿ ਲਾਈਨਿੰਗ ਤੋਂ ਰਿਸਕਦਾ ਹੋਵੇ, ਹੁਣ ਫਿਰ ਇੱਦਾਂ ਅਟੈਚ ਕਰਕੇ ਪ੍ਰੈਸ ਲਗਾ ਕੇ ਉੱਪਰ ਲਾਈਨਿੰਗ ਧਰ ਕੇ ਤੇ ਪ੍ਰੈਸ ਆਇਰਨ ਕਰਕੇ ਤੇ ਇਹ ਉਹਦੇ ਨਾਲ ਚਿਪਕ ਜਾਂਦਾ ਤੇ ਕੱਪੜੇ ਨੂੰ ਫਿਰ ਕੱਪੜੇ ਨੂੰ ਫਿਰ ਰਿਸਕਣ ਨਹੀਂ ਦਿੰਦਾ। ਹਾਂਜੀ, ਇੱਦਾਂ ਆਇਰਨ ਕਰਕੇ ਠੀਕ ਹੋ ਜਾਂਦਾ। ਹਾਂਜੀ, ਚਲੋ ਫਿਰ ਅੱਜ ਆਪਾਂ ਅੱਜ ਦਾ ਟੌਪਿਕ ਸ਼ੁਰੂ ਕਰਦੇ ਹਾਂ ਰਿਵਰਸੀਬਲ ਟੇਪ ਦੇ ਨਾਲ। ਹਾਂਜੀ, ਇਹ ਮੈਂ ਜਿਵੇਂ ਆਪਾਂ ਤੋਂ ਕਈ ਵਾਰੀ ਸਟਿਚ ਕਰਦੇ ਸਮੇਂ ਆਪਾਂ ਤੋਂ ਕੱਟ ਲੱਗ ਜਾਂਦਾ, ਕੁਛ ਵੀ ਹੋ ਜਾਂਦਾ, ਤਾਂ ਉਹਨੂੰ ਆਪਾਂ ਰਿਵਰਸੀਬਲ ਟੇਪ ਦੇ ਨਾਲ ਠੀਕ ਕਰ ਸਕਦੇ ਹਾਂ। ਅੱਜ ਅਸੀਂ ਤੁਹਾਨੂੰ ਕਰਕੇ ਦਿਖਾਉਣੇ ਆ। ਹਾਂਜੀ, ਆਜੋ ਆਪਾਂ ਵੀਡੀਓ ਸਟਾਰਟ ਕਰੀਏ। ਹਾਂਜੀ, ਇਹ ਰਿਵਰਸੀਬਲ ਟੇਪ ਆਪਣੇ ਕੋਲ, ਪ੍ਰੈਸ ਆਪਾਂ ਨੇ ਗਰਮ ਕਰ ਰੱਖੀ ਆਪਣੀ, ਤੇ ਰਿਵਰਸੀਬਲ ਟੇਪ ਨੂੰ ਆਪਾਂ ਇਦਾਂ ਰੱਖ ਕੇ ਉੱਪਰ ਸ਼ੇਪ ਦੇ ਲੈਣੀ ਆਪਣੇ ਕੱਟ ਦੇ ਹਿਸਾਬ ਨਾਲ। ਤੇ ਹਾਂਜੀ, ਬੈਕ ਸਾਈਡ ਤੇ, ਕੱਪੜੇ ਦੀ ਬੈਕ ਸਾਈਡ ਤੇ ਇੱਕ ਆਪਾਂ ਕੱਪੜਾ ਲੈ ਲਾਂਗੇ ਐਕਸਟਰਾ ਤੇ ਉਹਨੂੰ ਰਿਵਰਸੀਬਲ ਟੇਪ ਦੇ ਉੱਪਰ ਧਰ ਲਾਂਗੇ ਤੇ ਆਪਣੀ ਪ੍ਰੈਸ ਟਿਕਾ ਦੇਣੀ ਉੱਪਰ। ਹਾਂਜੀ, ਪ੍ਰੈਸ ਨੂੰ ਆਪਾਂ ਓਨਾ ਟਾਈਮ ਟਿਕਾ ਕੇ ਰੱਖਾਂਗੇ ਜਿੰਨਾ ਟਾਈਮ ਮਤਲਬ ਕਿ ਵੀ ਉਹ ਕੱਪੜਾ ਸਹੀ ਨਾ ਹੋ ਜਾਵੇ। ਪ੍ਰੈਸ ਨੂੰ ਗਰਮ ਕਰਕੇ ਬੰਦ ਕਰ ਲਓ ਤਾਂ ਕਿ ਜੋ ਕੋਈ ਕੱਪੜੇ ਨੂੰ ਹੋਰ ਹਾਰਮ ਨਾ ਹੋ ਸਕੇ। ਹਾਂਜੀ, ਚੰਗੀ ਤਰ੍ਹਾਂ ਆਇਰਨ ਕਰੋ। ਹਾਂਜੀ, ਤੇ ਹਾਂਜੀ, ਆਹ ਦੇਖੋ ਜੀ, ਆਪਾਂ ਨੇ ਵਧੀਆ ਅਟੈਚ ਕੀਤਾ ਰਿਵਰਸੀਬਲ ਟੇਪ ਦੇ ਨਾਲ, ਐਕਸਟਰਾ ਕੱਪੜਾ ਧਰ ਕੇ ਨੀਚੇ ਆਇਰਨ ਨੂੰ ਗਰਮ ਕਰਕੇ ਲਗਾ ਕੇ। ਆਹ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ। ਹਾਂਜੀ, ਆਹ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਮੈਂ ਜ਼ੂਮ ਕਰਕੇ ਦਿਖਾ ਰਹੀ ਹਾਂ। ਹਾਂਜੀ, ਇਹ ਆਪਣਾ ਵਧੀਆ ਬਣ ਗਿਆ ਨਾ। ਹਾਂਜੀ, ਕਈ ਵਾਰੀ ਹਾਂਜੀ ਇੱਥੇ ਵੀ ਇਦਾਂ ਵੀ ਟੱਕ ਲੱਗ ਜਾਂਦਾ ਆਪਣੇ ਆਪਣੇ ਇਦਾਂ ਦਾ ਵੀ ਵੱਡਾ ਸਾਰਾ ਕੋਈ ਜ਼ਿਆਦਾ ਹੋਲ ਦੇ ਵਿੱਚ ਟੱਕ ਲੱਗ ਜਾਂਦਾ, ਉਹਨੂੰ ਆਪਾਂ ਕਿੱਦਾਂ ਸੈੱਟ ਕਰ ਸਕਦੇ ਆਂਗੇ, ਕਿਸ ਤਰ੍ਹਾਂ ਸੈੱਟ ਕਰ ਸਕਦੇ ਹਾਂ। ਹਾਂਜੀ, ਆ ਦੇਖੋ, ਪਹਿਲਾਂ ਆਪਾਂ ਕੱਪੜੇ ਨੂੰ ਥੋੜਾ ਜਿਹਾ ਫੋਲਡ ਕਰ ਲਾਂਗੇ ਬੈਕ ਸਾਈਡ ਤੋਂ ਹੀ। ਹਾਂਜੀ, ਥੋੜੀ ਰਿਵਰਸੀਬਲ ਟੇਪ ਲੈ ਕੇ ਆਪਾਂ ਨੂੰ ਡਬਲ ਵੀ ਕਰ ਸਕਦੇ, ਰਿਵਰਸੀਬਲ ਟੇਪ ਨੂੰ ਸਿੰਗਲ ਵੀ ਧਰ ਸਕਦੇ ਹਾਂ। ਹਾਂਜੀ, ਤੇ ਉਹਦੇ ਉੱਪਰ ਆਪਾਂ ਫੇਰ ਇੱਕ ਐਕਸਟਰਾ ਕੱਪੜਾ ਲਵਾਂਗੇ ਤੇ ਆਇਰਨ ਨੂੰ ਆਪਾਂ ਨੇ ਗਰਮ ਕਰਕੇ ਰੱਖਿਆ ਹੋਇਆ। ਹਾਂਜੀ, ਇੱਦਾਂ ਠੀਕ ਕਰਕੇ ਲਗਾ ਕੇ ਤੇ ਆਪਾਂ ਇਸ ਉੱਪਰ ਆਇਰਨ ਰੱਖਾਂਗੇ। ਕੁਝ ਸੈਕਿੰਡ ਦੇ ਲਈ ਆਇਰਨ ਆਪਾਂ ਉੱਪਰ ਟਿਕਾ ਦਾਂਗੇ ਜੇ ਆਪਣੀ ਆਇਰਨ ਜ਼ਿਆਦਾ ਗਰਮ ਨਹੀਂ ਹੈਗੀ।
ਜ਼ਿਆਦਾ ਗਰਮ ਆਇਰਨ ਦੇ ਨਾਲ ਕੱਪੜਾ ਵੀ ਖਰਾਬ ਹੋ ਸਕਦਾ। ਹਾਂਜੀ, ਆ ਦੇਖੋ ਤੁਸੀਂ, ਇਸ ਤਰ੍ਹਾਂ ਆਇਰਨ ਕਰ ਲਓ ਤੇ ਦੂਸਰੀ ਸਾਈਡ ਦੇਖੋਗੇ ਤਾਂ ਬਹੁਤ ਸੋਹਣੀ ਫਿਨਿਸ਼ਿੰਗ ਆਈ ਇਹਦੀ ਵੀ। ਬਿਲਕੁਲ ਹੀ ਨਹੀਂ ਪਤਾ ਚੱਲ ਰਿਹਾ ਵੀ ਆਪਾਂ ਨੇ ਇਦਾਂ ਕੁਝ ਕੱਟ ਵਗੈਰਾ ਲੱਗਿਆ ਸੀ ਜਾਂ ਕਿਵੇਂ। ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਦੂਸਰੀ ਅੱਗੇ ਕਈ ਵਾਰੀ ਆਪਣਾ ਜਾਂ ਕੱਟ ਇਹ ਸੀਗਾ ਆਪਣਾ ਸਿੰਥੈਟਿਕ ਕੱਪੜਾ। ਹਾਂਜੀ, ਸਿੰਥੈਟਿਕ ਕੱਪੜੇ ਉੱਪਰ ਵੀ ਅਟੈਚ ਕਰਨਾ ਰਿਵਰਸੀਬਲ ਟੇਪ ਨੂੰ ਮਤਲਬ ਕਿ ਵੀ ਈਜ਼ੀ ਹੋਈ ਆ, ਤੇ ਇਹਨੂੰ ਆਪਾਂ ਕਾਟਨ ਦੇ ਕੱਪੜੇ ਉੱਪਰ ਵੀ ਵਧੀਆ ਅਟੈਚ ਕਰ ਸਕਦੇ ਹਾਂ। ਹਾਂਜੀ, ਆ ਦੇਖੋ ਹੁਣ ਆਪਣੇ ਸਿੰਥੈਟਿਕ ਕੱਪੜੇ ਉੱਪਰ ਤੇ ਬਿਲਕੁਲ ਹੀ ਨਹੀਂ ਪਤਾ ਚੱਲ ਰਿਹਾ ਵੀ ਆਪਣਾ ਇੱਥੋਂ ਕੋਈ ਵੀ ਕੱਟ ਵਗੈਰਾ ਲੱਗਿਆ ਸੀ ਜਾਂ ਕਿਵੇਂ ਕੁਛ ਹੈ ਨਾ। ਪਰ ਸਿੱਧੀ ਸਾਈਡ ਤੇ ਨਹੀਂ ਲਾਉਣੀ ਹੈਗੀ ਇਹਦੇ ਰਿਵਰਸੀਬਲ ਟੇਪ, ਆਪਾਂ ਬੈਕ ਸਾਈਡ ਤੇ ਲਾਉਣੀ ਆ, ਫਰੰਟ ਸਾਈਡ ਤੇ ਨਹੀਂ ਲਾਉਣੀ। ਹਾਂਜੀ, ਬੈਕ ਸਾਈਡ ਤੇ ਲਗਾਵਾਂਗੇ। ਹਾਂਜੀ, ਤੇ ਹੁਣ ਦੇਖੋ ਕਈ ਵਾਰੀ ਆਪਣਾ ਵੀ ਐ ਕਾਟਨ ਦੇ ਕੱਪੜੇ ਉੱਪਰ ਜ਼ਿਆਦਾ ਟੱਕ ਲੱਗ ਸਕਦਾ, ਜਾਂ ਬੱਚੇ ਘਰ ਵਿੱਚ ਆਪਣੇ ਹੁੰਦੇ ਨੇਗੇ ਛੋਟੇ ਬੱਚੇ, ਉਹਨਾਂ ਤੋਂ ਕੈਂਚੀ ਵਗੈਰਾ ਲੱਗ ਜਾਂਦੀ ਹੈ ਨਾ, ਫਿਰ ਵੀ ਬੜੀ ਮੁਸ਼ਕਲ ਆਉਂਦੀ ਹੈ। ਮੇਰੇ ਆਪਣੇ ਨਾਲ ਬਹੁਤ ਮਤਲਬ ਕਿ ਵੀ ਇਦਾਂ ਕੋਈ ਪਰੇਸ਼ਾਨੀਆਂ ਹੋਈਆਂ, ਮੈਨੂੰ ਪ੍ਰੋਬਲਮਸ ਆਈਆਂ ਨੇ। ਹਾਂਜੀ, ਤੇ ਮੈਂ ਇਸ ਲਈ ਰਿਵਰਸੀਬਲ ਟੇਪ ਮੰਗਵਾਈ ਹੈ ਵੀ ਬਾਈ ਚਾਂਸ ਕਈ ਵਾਰੀ ਕੋਈ ਇਦਾਂ ਦਾ ਕੁਝ ਹੋ ਜਾਵੇ ਤੇ ਮੈਂ ਨਾਲ ਦੀ ਨਾਲ ਸੈੱਟ ਕਰ ਸਕਾਂ। ਹਾਂਜੀ, ਇਹ ਆਪਾਂ ਕੱਪੜੇ ਨੂੰ ਪੁੱਠਾ ਕਰ ਲਿਆ, ਉਲਟੀ ਸਾਈਡ ਇਹਦੇ ਕੱਪੜੇ ਦੇ ਆਪਾਂ ਸੈੱਟ ਕਰ ਲਵਾਂਗੇ। ਪਹਿਲਾਂ ਆਪਣੇ ਕੱਟ ਨੂੰ ਸੈੱਟ ਕਰਕੇ ਉਹਦੇ ਉੱਪਰ ਆਪਾਂ ਨੇ, ਹਾਂਜੀ, ਰਿਵਰਸੀਬਲ ਟੇਪ ਰੱਖ ਲੈਣੀ ਆ ਤੇ ਇਹਦੀ ਬੈਕ ਸਾਈਡ ਹੀ ਕੱਪੜਾ ਰੱਖਣਾ, ਬੈਕ ਸਾਈਡ ਵਿੱਚ ਬੈਕ ਸਾਈਡ ਹੀ ਕੱਪੜਾ ਲਗਾਉਣਾ ਤਾਂ ਕਿ ਫਰੰਟ ਵਾਲੀ ਸਾਈਡ ਆਪਣਾ ਕੱਪੜਾ ਸਿੱਧਾ ਹੀ ਦਿਖਾਈ ਦੇਵੇ, ਕੋਈ ਛਾਂ ਨਾ ਪਵੇ। ਹਾਂਜੀ, ਕੋਈ ਉਲਟੀ ਸਾਈਡ ਦੀ ਛਾਂ ਨਾ ਪਵੇ। ਹਾਂਜੀ, ਉਹਦੇ ਉੱਪਰ ਪ੍ਰੈਸ ਟਿਕਾਤੀ ਆਪਾਂ ਨੇ। ਹਾਂਜੀ, ਕੁਝ ਸੈਕਿੰਡ ਦੇ ਲਈ ਪ੍ਰੈਸ ਆਪਾਂ ਇਹਦੇ ਉੱਪਰ ਹੀ ਟਿਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਵੀ ਆਪਣੀ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ। ਹਾਂਜੀ, ਤੁਸੀਂ ਦੇਖ ਸਕਦੇ ਬਿਲਕੁਲ ਹੀ ਪਤਾ ਹੀ ਨਹੀਂ ਲੱਗ ਚੱਲ ਲੱਗਦਾ ਵੀ ਇਦਾਂ ਕੋਈ ਕੱਟ ਵਗੈਰਾ ਲੱਗਿਆ ਸੀ ਜਾਂ ਕਿਵੇਂ ਕੁਛ। ਹਾਂਜੀ, ਆ ਦੇਖੋ ਤੁਸੀਂ ਦੇਖ ਸਕਦੇ ਹੋ। ਹਾਂਜੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਹਾਂਜੀ, ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ ਤੇ ਮੇਰੇ ਚੈਨਲ ਨੂੰ ਸਪੋਰਟ ਕਰਨਾ। ਹਾਂਜੀ, ਮੈਨੂੰ ਨੈਕਸਟ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਮੇਰੇ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਤੇ ਮੈਂ ਤੁਹਾਨੂੰ ਅੱਗੇ ਅੱਗੇ ਹੋਰ ਕੀ ਸਿਖਾ ਸਕਦੀ ਹਾਂ, ਨਵੀਂ ਨਵੀਂ ਟ੍ਰਿਕਸ ਲੈ ਕੇ ਆ ਸਕਦੀ ਹਾਂ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you, ਧੰਨਵਾਦ।